ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਤੋਰੀ ਦੀ ਸਬਜ਼ੀ ਬਣਾਵਾਂਗੇ ਇੱਕ ਅਲੱਗ ਤਰੀਕੇ ਨਾਲ। ਤੇ ਇੱਥੇ ਲੈਤੇ ਜੀ ਮੈਂ ਤੋਰੀਆਂ ਇੱਕ ਕਿਲੋ ਦੇ ਤਕਰੀਬਨ। ਤੇ ਤੋਰੀਆਂ ਨੂੰ ਆਪਾਂ ਪਹਿਲਾਂ ਚੰਗੀ ਤਰੀਕੇ ਨਾਲ ਸਾਫ਼ ਕਰ ਲਿਆ ਤੇ ਹੁਣ ਆਪਾਂ ਸਾਫ਼ ਕਰਕੇ ਇਹਨਾਂ ਨੂੰ ਛਿੱਲ ਲਿਆ ਸੀ, ਛਿੱਲ ਕੇ ਕਟਿੰਗ ਕੀਤੀ ਹੈ ਤੇ ਕਟਿੰਗ ਕਰਕੇ ਵੀ ਆਪਾਂ ਸਾਫ਼ ਕਰਨਾ ਤੇ ਚੰਗੇ ਤਰੀਕੇ ਨਾਲ ਪਾਣੀ ਨਾਲ ਸਾਫ਼ ਕਰਕੇ ਧੋ ਲਈਆਂ ਸੀ। ਤੁਸੀਂ ਦੇਖ ਸਕਦੇ ਇੱਥੇ ਆਪਾਂ ਸਰ੍ਹੋਂ ਦਾ ਤੇਲ ਲੈਤਾ ਜੀ ਛੋਟੀ ਕੜਛੀ, ਤੇ ਇਹ ਆਪਾਂ ਗਰਮ ਕਰ ਲਿਆ। ਤੇ ਗਰਮ ਆਪਾਂ ਸਮਾਰ ਕੇ ਕਰਨਾ ਤੇਲ ਨੂੰ, ਕਿਉਂਕਿ ਚੰਗੇ ਤਰੀਕੇ ਨਾਲ ਕਲਕਾ ਲੈਣਾ। ਤੇ ਹੁਣ ਆਪਾਂ ਇੱਕ ਜੀਰੇ ਦਾ ਚਮਚ ਭਰ ਕੇ ਪਾਇਆ ਤੇ ਚੰਗੇ ਤਰੀਕੇ ਨਾਲ ਆਪਣਾ ਜੀਰਾ ਭੁੱਜ ਗਿਆ ਜੀ। ਹੁਣ ਆਪਾਂ ਪਾਵਾਂਗੇ ਇੱਥੇ ਇੱਕ ਚਮਚ ਆਪਾਂ ਅਦਰਕ ਲਸਣ ਦਾ ਜਿਹੜਾ ਦੜ ਫੜ ਜਿਹਾ ਕੀਤਾ ਹੋਇਆ ਪੇਸਟ ਪਾਇਆ ਜੀ। ਤੇ ਤੁਸੀਂ ਬਰੀਕ ਪੇਸਟ ਕਰਕੇ ਵੀ ਪਾ ਸਕਦੇ ਹੋ। ਤੇ ਆਪਾਂ ਥੋੜ੍ਹਾ ਜਿਹਾ ਮੋਟਾ ਜਿਹਾ ਦਰੜ ਜਿਹਾ ਕੁੱਟਿਆ ਹੋਇਆ ਹੈਗਾ ਤੇ ਇਹਨੂੰ ਆਪਾਂ ਫਰਾਈ ਕਰ ਲਾਂਗੇ। ਜਦੋਂ ਇਹ ਥੋੜ੍ਹਾ ਜਿਹਾ ਫਰਾਈ ਹੋ ਗਿਆ ਤੇ ਆਪਾਂ ਫਿਰ ਪਾਵਾਂਗੇ ਜੀ ਪਿਆਜ਼ ਬਰੀਕ ਕੱਟਿਆ ਹੋਇਆ। ਚੰਗੇ ਤਰੀਕੇ ਨਾਲ ਆਪਾਂ ਫਰਾਈ ਕਰ ਲਿਆ। ਤੇ ਹੁਣ ਆਪਾਂ ਇੱਕ ਵੱਡਾ ਪਿਆਜ਼ ਲੈਤਾ ਸੀ, ਉਹਨੂੰ ਬਰੀਕ ਬਰੀਕ ਕੱਟ ਲਿਆ ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਜੀ ਚੰਗੇ ਤਰੀਕੇ ਨਾਲ। ਇਹਨੂੰ ਵੀ ਫਰਾਈ ਕਰਾਂਗੇ, ਭੁੰਨ ਕਰ ਲਾਂਗੇ। ਜਦੋਂ ਪਿਆਜ਼ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਤੇ ਆਪਾਂ ਟਮਾਟਰ ਦੀ ਪਿਊਰੀ ਪਾਵਾਂਗੇ। ਤੁਸੀਂ ਇੱਥੇ ਹਰੀ ਮਿਰਚ ਵੀ ਐਡ ਕਰ ਸਕਦੇ ਹੋ, ਮੈਂ ਹਰੀ ਮਿਰਚ ਸਕਿੱਪ ਕਰੂੰਗੀ। ਹਰੀਆਂ ਮਿਰਚਾਂ ਨੂੰ ਬਰੀਕ ਕੱਟ ਕੇ ਪਾ ਸਕਦੇ ਹੋ। ਇੱਥੇ ਦੇਖੋ ਪਿਆਜ਼ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਗਿਆ। ਹੁਣ ਜੀ ਆਪਾਂ ਪਾਵਾਂਗੇ ਟਮਾਟਰ ਦੀ ਪਿਊਰੀ। ਦੇਖੋ ਪਿਆਜ਼ ਆਪਣੇ ਭੁੰਨ ਹੋ ਗਏ ਤੇ ਇੱਕ ਮੈਂ ਟਮਾਟਰ ਲੈਤਾ ਸੀ ਵੱਡੇ ਸਾਈਜ਼ ਦਾ, ਤੁਸੀਂ ਦੋ ਟਮਾਟਰ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਜ਼ਿਆਦਾ ਕਲਰ ਇਹਨੂੰ ਰੈੱਡ ਜਿਹਾ ਦੇਣ ਵਾਸਤੇ ਸਬਜ਼ੀ ਨੂੰ। ਤੇ ਇੱਥੇ ਜੀ ਆਪਾਂ ਟਮਾਟਰ ਪਾ ਕੇ ਦੇਖੋ ਇਹਦੀ ਪਿਊਰੀ ਨੂੰ ਆਪਾਂ ਭੁੰਨ ਲਿਆ ਚੰਗੇ ਤਰੀਕੇ ਨਾਲ। ਇਹਨੂੰ ਇਹਦੇ ਵਿੱਚ ਜਿਹੜਾ ਪਾਣੀ ਸੀ ਆਪਾਂ ਸੋਕ ਲਿਆ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ ਜੀ। ਇੱਕ ਚਮਚਾ ਆਪਾਂ ਨਮਕ ਦਾ ਸਵਾਦ ਅਨੁਸਾਰ ਤੁਸੀਂ ਐਡ ਕਰਨਾ ਤੇ ਅੱਧਾ ਚਮਚਾ ਆਪਾਂ ਹਲਦੀ ਪਾਊਡਰ। ਇੱਥੇ ਆਪਾਂ ਐਡ ਕਰਾਂਗੇ ਜੀ ਅੱਧਾ ਕੁ ਚਮਚ ਕਸ਼ਮੀਰੀ ਲਾਲ ਮਿਰਚ, ਕਲਰ ਵਧੀਆ ਆਉਂਦਾ ਸਬਜ਼ੀ ਦਾ, ਤੇ ਅੱਧਾ ਕੁ ਚਮਚ ਆਪਾਂ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਆਪਾਂ ਚੌਥਾ ਹਿੱਸਾ ਚਮਚ ਦਾ ਗਰਮ ਮਸਾਲਾ ਐਡ ਕੀਤਾ। ਤੇ ਹੁਣ ਆਪਾਂ ਮਿਕਸ ਕਰ ਲਾਂਗੇ। ਤੀਹ ਕੁ ਸੈਕਿੰਡ ਲਈ ਇਹਨਾਂ ਨੂੰ ਆਪਾਂ ਭੁੰਨਾਂਗੇ। ਚੰਗੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਭੁੰਨ ਲਾਂਗੇ ਮਿਕਸ ਕਰਕੇ ਜੀ। ਹੁਣ ਜੀ ਆਪਾਂ ਜਿਹੜੀਆਂ ਤੋਰੀਆਂ ਕੱਟੀਆਂ ਹੋਈਆਂ ਲੰਮੀਆਂ ਲੰਮੀਆਂ ਤੇ ਉਹ ਐਡ ਕਰਾਂਗੇ ਤੇ ਇਹਨੂੰ ਆਪਾਂ ਮਿਕਸ ਕਰਾਂਗੇ ਸਾਰੇ ਮਸਾਲੇ ਦੇ ਵਿੱਚ, ਤੇ ਮਸਾਲਾ ਆਪਣੀਆਂ ਤੋਰੀਆਂ ਦੇ ਨਾਲ ਬਿਲਕੁਲ ਰਚ ਮਿਚ ਜਾਵੇ। ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ ਜੀ। ਤੇ ਮਸਾਲੇਦਾਰ ਤੋਰੀ ਜੀ ਬਹੁਤ ਟੇਸਟੀ ਬਣਦੀ ਹੈ। ਰਸਮੀ ਸੀ ਜੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ। ਤੁਸੀਂ ਪਰੌਂਠੇ ਨਾਲ, ਰੋਟੀ ਨਾਲ ਤੇ ਖਾ ਸਕਦੇ ਹੋ।
ਸੁੱਕੀ ਸਬਜ਼ੀ ਵੀ ਆਪਾਂ ਬਣਾ ਸਕਦੇ ਹਾਂ, ਪਰ ਆਪਾਂ ਥੋੜ੍ਹੀ ਜਿਹੀ ਰਸਮਿਸੀ ਜਿਹੀ ਸਬਜ਼ੀ ਬਣਾਵਾਂਗੇ। ਇਸ ਤਰੀਕੇ ਨਾਲ ਆਪਾਂ ਮਸਾਲੇ ਦੇ ਵਿੱਚ ਮਿਕਸ ਕਰ ਲਈਆਂ ਸਾਰੀਆਂ ਤੋਰੀਆਂ। ਤੇ ਇੱਧਰ ਮੈਂ ਇੱਕ ਕੱਪ ਪਾਣੀ ਦਾ ਲੈਤਾ, ਊਣਾ ਜਿਹਾ ਕੱਪ ਆਪਣਾ ਪਾਣੀ ਦਾ, ਤੇ ਹੁਣ ਆਪਾਂ ਪਾਣੀ ਐਡ ਕਰਾਂਗੇ। ਮਸਾਲੇ ਦੇ ਨਾਲ ਆਪਾਂ ਮਿਕਸ ਕਰਕੇ ਦੋ ਤੋਂ ਤਿੰਨ ਮਿੰਟ ਆਪਾਂ ਭੁੰਨਿਆ ਪਹਿਲਾਂ ਤੋਰੀਆਂ ਨੂੰ, ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਲਿਆ। ਪਾਣੀ ਐਡ ਕਰਕੇ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਚੰਗੇ ਤਰੀਕੇ ਨਾਲ ਪਾਣੀ ਦੇ ਵਿੱਚ ਇਹ ਮਿਕਸ ਹੋ ਜਾਣ। ਹੁਣ ਜੀ ਆਪਾਂ ਇੱਥੇ ਢੱਕ ਕੇ ਪਕਾਵਾਂਗੇ ਦੋ ਤੋਂ ਤਿੰਨ ਮਿੰਟ। ਤੇ ਆਪਾਂ ਪਹਿਲਾਂ ਵੀ ਤੋਰੀਆਂ ਨੂੰ ਭੁੰਨਿਆ, ਤੇ ਤੁਸੀਂ ਦੇਖ ਸਕਦੇ ਹੋ। ਆਪਾਂ ਇੱਕ ਵਾਰੀ ਚੈੱਕ ਕਰਾਂਗੇ ਵਿੱਚ ਦੀ, ਤੇ ਇਹਨਾਂ ਦੇ ਵਿੱਚ ਪਾਣੀ ਜਿਹੜਾ ਨਿਕਲਣਾ ਸ਼ੁਰੂ ਹੋ ਗਿਆ, ਜਿਹੜਾ ਕੁਦਰਤੀ ਪਾਣੀ ਹੈ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਅਲੱਗ ਐਡ ਕੀਤਾ ਸੀ ਤਾਂ ਕਿ ਆਪਣੀ ਤੋਰੀਆਂ ਦੀ ਸਬਜ਼ੀ ਆਪਾਂ ਰਸਮਿਸੀ ਜਿਹੀ ਬਣਾ ਕੇ ਤਿਆਰ ਕਰੀਏ। ਤੇ ਆਪਾਂ ਥੋੜ੍ਹਾ ਜਿਹਾ ਟਾਈਮ ਇਹਨਾਂ ਨੂੰ ਦੋ ਕੁ ਮਿੰਟ ਹੋਰ ਪਕਾ ਲਾਂਗੇ, ਤੇ ਜਦੋਂ ਇਹਨਾਂ ਦਾ ਥੋੜ੍ਹਾ ਜਿਹਾ ਪਾਣੀ ਹੋਰ ਸੋਕ ਲਿਆ ਤਾਂ ਫਿਰ ਆਪਾਂ ਸਬਜ਼ੀ ਨੂੰ ਸਰਵ ਕਰਾਂਗੇ। ਇੱਥੇ ਆਪਾਂ ਸਬਜ਼ੀ ਨੂੰ ਸਰਵ ਕਰਦੇ ਹਾਂ ਜੀ ਇੱਕ ਬਾਉਲ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਇਹ ਰਸਮਿਸੀ ਜੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਆਪਾਂ ਫਿਰ ਮਿਲਾਂਗੇ ਕਿਸੇ ਨਿਊ ਵੀਡੀਓ ਦੇ ਨਾਲ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।